ਅੱਜ ਦਾ ਟੌਪਿਕ ਹੈ ਜੀ ਆਪਣਾ ਪੜਨਾਂਵ। ਇੱਕ ਗੱਲ ਸੁਣੀ ਹੈ ਜੀ ਆਪਾਂ, ਜਿਹੜਾ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਵੇ ਉਹ ਹੁੰਦਾ ਹੈ ਪੜਨਾਂਵ। ਦੇਖੀਏ ਜੀ ਪਰਿਭਾਸ਼ਿਕ ਤੌਰ ਤੇ ਕੀ ਕਹਿੰਦੇ ਨੇ ਜੀ। ਪੜਨਾਂਵ ਇੱਕ ਅਜਿਹੀ ਸ਼ਬਦ ਸ਼੍ਰੇਣੀ ਹੈ ਜੋ ਪੰਜਾਬੀ ਭਾਸ਼ਾ ਦੀ ਵਾਕ ਬਣਤਰ ਵਿੱਚ ਨਾਮ ਸ਼ਬਦਾਂ ਦੀ ਥਾਂ ਉੱਤੇ ਵਰਤੀ ਜਾਂਦੀ ਹੈ। ਗੱਲ ਉਹੀ ਹੈ ਜੀ, ਬਸ ਥੋੜ੍ਹਾ ਜਿਹਾ ਇਸ ਨੂੰ ਅਕੈਡਮਿਕ ਸ਼ਬਦਾਂ ਦੇ ਜਾਂ ਵਾਕਾਂ ਵਿੱਚ ਲਿਖ ਦਿੱਤਾ ਗਿਆ। ਨਾਮ ਸ਼ਬਦਾਂ ਦੀ ਵਾਰ-ਵਾਰ ਵਰਤੋਂ ਨਾਲ ਭਾਸ਼ਾ ਦੀ ਰੋਚਕਤਾ ਕਾਇਮ ਨਹੀਂ ਰਹਿੰਦੀ। ਭਾਵ ਜੇ ਆਪਾਂ ਨਾਮ ਨੂੰ ਇਹ ਵਾਰ-ਵਾਰ ਵਰਤੀ ਜਾਵਾਂਗੇ, ਮੰਨ ਲਓ ਰਾਮ ਆ, ਰਾਮ ਕੋਈ ਕੰਮ ਕਰ ਰਿਹਾ, ਮੈਂ ਇੱਕ ਤੁਹਾਨੂੰ ਵਾਕ ਸੁਣਾ ਰਿਹਾ, ਰਾਮ ਆਪਣਾ ਕੰਮ ਕਰ ਰਿਹਾ ਹੈ, ਰਾਮ ਕਦੇ ਵੀ ਝੂਠ ਨਹੀਂ ਬੋਲਦਾ, ਰਾਮ ਫੁੱਟਬਾਲ ਖੇਡਦਾ ਹੈ, ਰਾਮ ਪਾਣੀ ਪੀਂਦਾ ਹੈ, ਰਾਮ ਨੇ ਚਾਹ ਪੀ ਲਈ ਹੈ। ਜੇ ਆਪਾਂ ਵਾਰ-ਵਾਰ ਵਾਰ-ਵਾਰ ਰਾਮ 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 ਕਹੀ ਜਾਵਾਂਗੇ ਤਾਂ ਉਹ ਕਹਿੰਦੇ ਜੀ ਉਹਦੇ ਨਾਲ ਭਾਸ਼ਾ ਦੀ ਰੋਚਕਤਾ ਕਾਇਮ ਨਹੀਂ ਰਹਿੰਦੀ। ਇਸ ਕਰਕੇ ਇਹਦੀ ਥਾਂ ਤੇ, ਰਾਮ ਦੀ ਥਾਂ ਤੇ ਆਪਾਂ ਉਹ ਸ਼ਬਦ ਵਰਤ ਸਕਦੇ ਹਾਂ, ਇਹ ਸ਼ਬਦ ਵਰਤ ਸਕਦੇ ਹਾਂ। ਭਾਵ ਰਾਮ ਦੀ ਥਾਂ ਤੇ ਕੋਈ ਵੀ ਸ਼ਬਦ ਜਿਹੜਾ ਵਰਤਿਆ ਜਾਵੇਗਾ ਉਹ ਹੋਵੇਗਾ ਜੀ ਪੜਨਾਂਵ। ਅਗਲੀ ਗੱਲ, ਇਸ ਕਾਰਨ ਵੀ ਪੜਨਾਂਵ ਸ਼ਬਦਾਂ ਦੀ ਵਰਤੋਂ ਸਹੀ ਜਾਪਦੀ ਹੈ। ਇਹਦੇ ਕਰਕੇ ਕਹਿੰਦੇ ਕਿਉਂਕਿ ਇੰਜ ਕਰਨ ਨਾਲ ਭਾਸ਼ਾ ਅਕਾਊ ਲੱਗਣ ਲੱਗ ਪੈਂਦੀ ਹੈ। ਜੇਕਰ ਆਪਾਂ ਨਾਮ ਨੂੰ ਵਾਰ-ਵਾਰ ਵਰਤਾਂਗੇ, ਨਾਮ ਦੀ ਗੱਲ ਕਰ ਰਹੇ ਹਾਂ ਜੀ, ਜੇਕਰ ਨਾਮ ਨੂੰ ਵਾਰ-ਵਾਰ ਵਰਤਾਂਗੇ ਤਾਂ ਭਾਸ਼ਾ ਕਹਿੰਦੇ ਅਕਾਊ ਲੱਗੇਗੀ, ਉਹਦੀ ਜਿਹੜੀ ਰਸ ਹੈ ਉਹ ਸਾਨੂੰ ਨਹੀਂ ਆਵੇਗਾ। ਵਰਤਮਾਨ ਪੰਜਾਬੀ ਭਾਸ਼ਾ ਵਿੱਚ ਪੜਨਾਂਵ ਸ਼ਬਦਾਂ ਦਾ ਕੋਈ ਲਿੰਗ ਭੇਦ ਨਹੀਂ ਹੈ। ਜਿਵੇਂ ਅੰਗਰੇਜ਼ੀ ਦੇ ਵਿੱਚ ਆਪਾਂ ਹੀ ਕਹਿੰਦੇ ਹਾਂ ਮੇਲ ਦੇ ਲਈ ਅਤੇ ਸ਼ੀ ਕਹਿੰਦੇ ਜੀ ਆਪਾਂ ਫੀਮੇਲ ਦੇ ਲਈ। ਪੰਜਾਬੀ ਭਾਸ਼ਾ ਵਿੱਚ ਇਸ ਤਰ੍ਹਾਂ ਦਾ ਕੋਈ ਲਿੰਗ ਭੇਦ ਪੜਨਾਂਵ ਦੇ ਲਈ ਨਹੀਂ ਰੱਖਿਆ ਗਿਆ। ਆਪਾਂ ਉਹ ਸ਼ਬਦ ਆ ਜਿਹੜਾ, ਉਹ ਸ਼ਬਦ ਆਪਾਂ ਫੀਮੇਲ ਦੇ ਲਈ ਵੀ ਵਰਤ ਸਕਦੇ ਹਾਂ ਅਤੇ ਪੁਰਸ਼ ਦੇ ਲਈ ਵੀ ਉਹ ਸ਼ਬਦ ਵਰਤਦੇ ਹਾਂ, ਉਹ ਸ਼ਬਦ ਜਿਹੜਾ। ਸੋ ਕੋਈ ਸ਼ਬਦ ਅਸੀਂ ਪਾਰਟੀਕੂਲਰ ਇਹ ਨਹੀਂ ਕਹਿ ਸਕਦੇ ਕਿ ਇਹ ਸਿਰਫ ਇਸਤਰੀਆਂ ਦੇ ਲਈ ਹੈ ਜਾਂ ਇਹ ਸਿਰਫ ਪੁਰਸ਼ਾਂ ਦੇ ਲਈ ਹੈ ਪੜਨਾਂਵ ਸ਼ਬਦ। ਪਰ ਇਹ ਬੋਲਣ ਵਾਲੇ ਦੇ ਲਿੰਗ ਅਨੁਸਾਰ ਕਿਰਿਆ ਹੁੰਦੀ ਹੈ ਜਿਹੜੀ ਜੀ, ਕਿਰਿਆ ਉੱਤੇ ਨਿਸ਼ਚਿਤ ਕੀਤਾ ਗਿਆ ਹੁੰਦਾ ਹੈ। ਸੋ ਕਿਰਿਆ ਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਪੜਨਾਂਵ ਵਰਤਿਆ ਗਿਆ ਹੈ, ਜਿਹੜਾ ਪੜਨਾਂਵ ਸ਼ਬਦ ਵਰਤਿਆ ਗਿਆ ਹੈ, ਉਹ ਕਿਸ ਲਈ ਵਰਤਿਆ ਗਿਆ ਹੈ, ਇਸਤਰੀ ਲਈ ਜਾਂ ਪੁਰਸ਼ ਦੇ ਲਈ। ਮੈਨੂੰ ਲੱਗਦਾ ਇੱਥੇ ਵਿੱਚ ਆਪਣੀ ਕੋਈ ਸਮੱਸਿਆ ਨਹੀਂ ਹੈ। ਅਰਥ ਪੱਖੋਂ ਪੜਨਾਂਵ ਕਿੰਨੇ ਪ੍ਰਕਾਰ ਦੇ ਹੁੰਦੇ ਨੇ ਜੀ? ਇਹ ਹੁੰਦੇ ਨੇ 6 ਪ੍ਰਕਾਰ ਦੇ ਅਰਥ ਦੇ ਪੱਖੋਂ। ਪਹਿਲਾ ਹੈ ਜੀ ਪੁਰਖਵਾਚਕ, ਦੂਜਾ ਨਿਜਵਾਚਕ, ਤੀਜਾ ਨਿਸ਼ਚੈਵਾਚਕ, ਚੌਥਾ ਅਨਿਸ਼ਚੈਵਾਚਕ, ਪੰਜਵਾਂ ਹੈ ਜੀ ਸੰਬੰਧਵਾਚਕ, ਛੇਵਾਂ ਪ੍ਰਸ਼ਨਵਾਚਕ। ਇਹ ਯਾਦ ਕਰ ਲਿਓ ਜੀ, ਪੜਨਾਂਵ ਕਿੰਨੀ ਟਾਈਪ ਦੇ ਹੁੰਦੇ ਨੇ ਅਰਥ ਦੇ ਪੱਖੋਂ, ਇਹ ਹੁੰਦੇ ਨੇ 6 ਪ੍ਰਕਾਰ ਦੇ। ਇਹ ਹਨ ਇਹਨਾਂ ਦੇ 6 ਹੀ ਪ੍ਰਕਾਰ। ਇਹ ਇਹਨਾਂ ਦੀਆਂ ਉਦਾਹਰਨਾਂ ਨੇ। ਚਲੋ ਉਦਾਹਰਨ ਆਪਾਂ ਅੱਗੇ ਜਿਵੇਂ ਜਿਵੇਂ ਆਪਾਂ ਇਹਨਾਂ ਦੇ ਇਕੱਲੇ ਇਕੱਲੇ ਨੂੰ ਐਕਸਪਲੇਨ ਕਰਾਂਗੇ, ਉੱਥੇ ਆਪਾਂ ਇਹਨਾਂ ਦੀਆਂ ਉਦਾਹਰਨਾਂ ਵੀ ਦੇਖਦੇ ਰਹਾਂਗੇ। ਪਹਿਲਾ ਜੀ ਪੁਰਖਵਾਚਕ ਪੜਨਾਂਵ। ਦੇਖੋ ਪਹਿਲੇ ਦੋ ਨੂੰ ਨਾ ਬਹੁਤ ਧਿਆਨ ਨਾਲ ਸੁਣਿਓ ਕਿਉਂਕਿ ਇੱਥੇ ਤੁਸੀਂ ਕਨਫਿਊਜ਼ ਹੋ ਸਕਦੇ ਹੋ। ਦੱਸਾਂਗਾ ਤੁਹਾਨੂੰ ਕਿਹੜੀ ਗੱਲ ਵਿੱਚ ਕਨਫਿਊਜ਼ ਹੋ ਸਕਦੇ ਆ। ਆਜੋ। ਆਪਸ ਵਿੱਚ ਗੱਲਬਾਤ ਕਰਦੇ ਹੋਏ ਅਸੀਂ ਆਪਣਾ ਆਪਣਾ ਜਾਂ ਕਿਸੇ ਦੂਜੇ ਪੁਰਖ ਦਾ ਨਾਂ ਲੈਣ ਦੀ ਥਾਂ ਜਿਹੜੇ ਸ਼ਬਦਾਂ ਦੀ ਵਰਤੋਂ ਕਰਦੇ ਹਾਂ, ਉਸ ਨੂੰ ਪੁਰਖਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਆਪਣੇ ਲਈ ਵਰਤਿਆ ਗਿਆ ਜੀ ਮੈਂ, ਹੋਰ ਦੇ ਲਈ ਵਰਤਿਆ ਗਿਆ ਤੂੰ ਅਤੇ ਹੋਰ ਦੇ ਲਈ ਹੀ ਵਰਤਿਆ ਗਿਆ ਉਹ ਸ਼ਬਦ। ਮੈਂ, ਤੂੰ ਅਤੇ ਉਹ, ਇਹ ਕਿਹੜੇ ਸ਼ਬਦ ਹਨ ਜੀ? ਪੁਰਖਵਾਚਕ ਪੜਨਾਂਵ। ਇਹ ਪੜਨਾਂਵ ਕੇਵਲ ਪੁਰਖਾਂ ਲਈ ਵਰਤੇ ਜਾਂਦੇ ਨੇ। ਇੱਥੇ ਪੁਰਖ ਤੋਂ ਭਾਵ ਪੁਰਸ਼ ਨਹੀਂ ਹੈ, ਭਾਵ ਮੇਲ ਨਹੀਂ ਹੈ, ਇੱਥੇ ਪੁਰਖ ਤੋਂ ਭਾਵ ਹੈ ਵਿਅਕਤੀ ਕੋਈ ਵੀ, ਚਾਹੇ ਉਹ ਮੇਲ ਹੋਵੇ ਚਾਹੇ ਉਹ ਫੀਮੇਲ ਹੈ। ਸੋ ਇੱਥੇ ਕਹਿਣ ਤੋਂ ਭਾਵ ਇਹ ਕਿ ਜਦੋਂ ਦੋ ਵਿਅਕਤੀ ਆਪਸ ਵਿੱਚ ਗੱਲਬਾਤ ਕਰਦੇ ਨੇ, ਭਾਵੇਂ ਉਹ ਆਪਸ ਵਿੱਚ ਕਰਦੇ ਨੇ, ਭਾਵੇਂ ਕਿਸੇ ਤੀਜੇ ਵਿਅਕਤੀ ਦੀ ਗੱਲ ਕਰਦੇ ਨੇ, ਜਿਹੜੇ ਵੀ ਸ਼ਬਦ ਉਹ ਨਾਮ ਦੀ ਥਾਂ ਤੇ ਵਰਤਣਗੇ ਉਹ ਸਾਰੇ ਕੀ ਹੋਣਗੇ ਜੀ? ਪੁਰਖਵਾਚਕ ਪੜਨਾਂਵ। ਪੁਰਖਵਾਚਕ ਪੜਨਾਂਵ ਤਿੰਨ ਪ੍ਰਕਾਰ ਦੇ ਹੁੰਦੇ ਨੇ: ਪਹਿਲਾ ਪੁਰਖ, ਦੂਜਾ ਪੁਰਖ ਅਤੇ ਤੀਜਾ ਪੁਰਖ। ਪਹਿਲਾ ਪੁਰਖ ਕੌਣ ਹੁੰਦਾ ਜੀ? ਜੋ ਪੁਰਖ ਗੱਲ ਕਰਦਾ ਹੈ। ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਤਾਂ ਆਪਣੇ ਦੋਨਾਂ ਦੇ ਵਿੱਚ ਪਹਿਲਾ ਪੁਰਖ ਕੌਣ ਹੈ? ਮੈਂ ਹਾਂ ਪਹਿਲਾ ਪੁਰਖ। ਜੇਕਰ ਤੁਸੀਂ ਕੋਈ ਪ੍ਰਸ਼ਨ ਪੁੱਛੋਗੇ ਮੇਰੇ ਤੋਂ, ਤਾਂ ਪਹਿਲੇ ਪੁਰਖ ਤੁਸੀਂ ਬਣ ਜਾਵੋਗੇ। ਜਿਹੜਾ ਪਹਿਲਾਂ ਗੱਲ ਕਰਦਾ ਹੈ, ਜਿਹੜਾ ਪੁਰਖ ਗੱਲ ਕਰਦਾ ਹੈ, ਉਹ ਕਿਹੜਾ ਹੁੰਦਾ ਜੀ? ਪਹਿਲਾ ਪੁਰਖ। ਉਹ ਆਪਣਾ ਨਾਂ ਲੈਣ ਦੀ ਥਾਂ ਆਪਣੇ ਲਈ ਮੈਂ ਸ਼ਬਦ, ਅਸੀਂ ਸ਼ਬਦ, ਸਾਨੂੰ, ਸਾਡਾ, ਇਦਾਂ ਦੇ ਸ਼ਬਦਾਂ ਦੀ ਵਰਤੋਂ ਕਰਦਾ ਹੈ। ਜਿਵੇਂ ਕਿਹਾ ਸੀ ਤੁਹਾਨੂੰ ਮੈਂ ਕਿ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਮੈਂ ਸ਼ਬਦ ਵਰਤਿਆ ਨਾ ਇੱਥੇ ਆਪਣੇ ਦੇ ਲਈ, ਮੈਂ ਆਪਣਾ ਨਾਮ ਤਾਂ ਨਹੀਂ ਲਿਆ, ਇਸ ਕਰਕੇ ਮੈਂ ਸ਼ਬਦ ਆ ਜਿਹੜਾ ਇਹ ਹੈ ਜੀ ਮੇਰੇ ਲਈ ਪੁਰਖਵਾਚਕ, ਅਤੇ ਮੈਂ ਕੌਣ ਆ? ਪਹਿਲਾ ਪੁਰਖ। ਪਹਿਲੇ ਪੁਰਖ ਨੂੰ ਹੀ ਉੱਤਮ ਪੁਰਖ ਕਿਹਾ ਜਾਂਦਾ ਹੈ। ਇਹ ਪੁੱਛ ਲਿਆ ਜਾਂਦਾ ਜੀ ਉੱਤਮ ਪੁਰਖ ਕੌਣ ਹੁੰਦਾ ਜਾਂ ਪਹਿਲਾ ਪੁਰਖ ਨੂੰ ਹੋਰ ਕੀ ਕਿਹਾ ਜਾਂਦਾ ਹੈ। ਸੋ ਪਹਿਲਾ ਪੁਰਖ ਹੁੰਦਾ ਜੀ ਉੱਤਮ ਪੁਰਖ। ਦੂਜਾ ਪੁਰਖ ਕੌਣ ਹੁੰਦਾ? ਜਿਸ ਨਾਲ ਗੱਲ ਕੀਤੀ ਜਾਂਦੀ ਹੈ। ਜਿਵੇਂ ਹੁਣ ਤੁਸੀਂ ਮੈਨੂੰ ਸੁਣ ਰਹੇ ਹੋ, ਇਸ ਲਈ ਤੁਸੀਂ ਮੇਰੇ ਲਈ ਜਾਂ ਤੁਸੀਂ ਆਪਣੇ ਦੋਨਾਂ ਦੇ ਜਿਹੜਾ ਡਾਇਲੋਗ ਹੋ ਰਿਹਾ ਹੈ, ਇਸ ਵਿੱਚ ਤੁਸੀਂ ਦੂਜਾ ਪੁਰਖ ਹੋ। ਮੈਂ ਪਹਿਲਾ ਪੁਰਖ, ਤੁਸੀਂ ਦੂਜਾ ਪੁਰਖ। ਉਸ ਨੂੰ ਦੂਜਾ ਪੁਰਖ ਕਿਹਾ ਜਾਂਦਾ ਜੀ। ਗੱਲ ਕਰਨ ਵਾਲਾ ਉਸ ਦਾ ਨਾਂ ਲੈਣ ਦੀ ਥਾਂ ਤੂੰ, ਤੁਹਾਨੂੰ, ਤੈਨੂੰ, ਤੁਸੀਂ, ਤੁਹਾਡਾ ਸ਼ਬਦਾਂ ਦੀ ਵਰਤੋਂ ਕਰਦਾ ਹੈ। ਜਿਵੇਂ ਕਿ ਮੈਂ ਤੁਹਾਨੂੰ ਕਹਿ ਰਿਹਾ ਹਾਂ, ਮੈਂ ਕੀ ਕਿਹਾ? ਮੈਂ ਤੁਹਾਨੂੰ ਕਹਿ ਰਿਹਾ ਹਾਂ, ਤੁਹਾਨੂੰ ਸ਼ਬਦ ਆ ਗਿਆ ਨਾ ਜੀ ਇੱਥੇ। ਆਪਣੇ ਵਿੱਚੋਂ ਪਹਿਲਾ ਪੁਰਖ ਮੈਂ ਹਾਂ, ਮੈਂ ਆਪਣੇ ਲਈ ਵਰਤ ਲਿਆ ਜੀ, ਅਤੇ ਦੂਜੇ ਪੁਰਖ ਤੁਸੀਂ ਹੋ, ਇੱਥੇ ਵਰਤ ਲਿਆ ਆਪਾਂ ਤੁਸੀਂ ਸ਼ਬਦ। ਸੋ ਇਹ ਕੀ ਹੈ ਜੀ? ਦੂਜਾ ਪੁਰਖ। ਇਹਨੂੰ ਮੱਧਮ ਪੁਰਖ ਕਿਹਾ ਜਾਂਦਾ ਜੀ। ਦੂਜੇ ਪੁਰਖ ਨੂੰ ਕੀ ਕਿਹਾ ਜਾਂਦਾ? ਮੱਧਮ ਪੁਰਖ। ਪਹਿਲੇ ਪੁਰਖ ਨੂੰ ਕੀ ਕਿਹਾ ਜਾਂਦਾ ਸੀ? ਉੱਤਮ ਪੁਰਖ। ਦੂਜੇ ਨੂੰ ਕਿਹਾ ਜਾਂਦਾ ਜੀ ਮੱਧਮ ਪੁਰਖ। ਤੀਜਾ ਪੁਰਖ ਕੌਣ ਹੁੰਦਾ ਜੀ? ਸੌਖਾ, ਜਿਸ ਪੁਰਖ ਬਾਰੇ ਗੱਲ ਕੀਤੀ ਜਾਂਦੀ ਹੈ, ਜਿਸ ਪੁਰਖ ਬਾਰੇ ਗੱਲ ਕੀਤੀ ਜਾਂਦੀ ਹੈ। ਹੁਣ ਮੰਨ ਲਓ ਮੈਂ ਤੁਹਾਨੂੰ ਕਹਾਂ ਕਿ YouTube ਦੇ ਉੱਪਰ ਇੱਕ ਹੋਰ ਸਰ ਨੇ ਜਿਹੜੇ ਕਿ ਮੇਰੇ ਤੋਂ ਵੀ ਵਧੀਆ ਪੜ੍ਹਾਉਂਦੇ ਨੇ। ਹੁਣ ਆਪਾਂ ਕਿਸੇ ਤੀਜੇ ਦੀ ਗੱਲ ਕੀਤੀ ਹੈ ਨਾ, ਇੱਕ ਤੁਸੀਂ ਹੋ, ਤੁਸੀਂ ਸੁਣਨ ਵਾਲੇ ਹੋ, ਮੈਂ ਤੁਹਾਨੂੰ ਸੁਣਾਉਣ ਵਾਲਾ ਹਾਂ। ਇੱਕ ਆਪਾਂ ਤੀਜੇ ਦੀ ਗੱਲ ਕਰ ਰਹੇ ਹਾਂ ਕਿ ਉਹ ਸਰ ਨੇ ਜਿਹੜੇ ਕਿ ਮੇਰੇ ਤੋਂ ਵੀ ਵਧੀਆ ਪੜ੍ਹਾਉਂਦੇ ਨੇ। ਸੋ ਜਿਹੜਾ ਤੀਜਾ ਪੁਰਖ ਆ, ਜਿਸ ਬਾਰੇ ਤੀਜੇ ਬਾਰੇ ਗੱਲ ਕਰ ਰਹੇ ਹਾਂ, ਉਹ ਹੁੰਦਾ ਜੀ ਤੀਜਾ ਪੁਰਖ। ਉਸ ਪੁਰਖ ਦਾ ਨਾਂ ਵਾਰ-ਵਾਰ ਲੈਣ ਦੀ ਥਾਂ ਆਪਾਂ ਕਹਿੰਦੇ ਹਾਂ ਉਹ ਸਰ, ਮੇਰੇ ਨਾਲੋਂ ਵੀ ਵਧੀਆ ਪੜ੍ਹਾਉਂਦੇ ਹਨ। ਇੱਥੇ ਕੀ ਵਰਤ ਲਿਆ? ਉਹ ਸਰ, ਜਾਂ ਉਹਦਾ, ਉਹਦੀ, ਉਹਨਾਂ ਦਾ, ਇਹ, ਇਹਨਾਂ, ਇਹਦਾ, ਇਹਦੀ, ਇਦਾਂ ਦੇ ਆਪਾਂ ਸ਼ਬਦ ਜਿਹੜੇ ਉਹਨਾਂ ਦੇ ਲਈ ਵਰਤਦੇ ਹਾਂ, ਭਾਵ ਤੀਜੇ ਪੁਰਖ ਦੇ ਲਈ ਵਰਤਦੇ ਹਾਂ। ਇਹ ਸ਼ਬਦ ਵਰਤਿਆ ਜਾਂਦਾ ਜੀ ਨੇੜੇ ਦੇ ਲਈ, ਜਿਹੜੀ ਚੀਜ਼ ਮੇਰੇ ਨੇੜੇ ਪਈ ਆ, ਜਿਹੜਾ ਜਾਂ ਭਾਵ ਜਿਹੜਾ ਵੀ ਵਿਅਕਤੀ ਗੱਲ ਕਰ ਰਿਹਾ, ਜਿਹੜਾ ਪੁਰਖ ਉਸਦੇ ਨੇੜੇ ਹੈ ਉਹਦੇ ਲਈ ਉਹ ਵਰਤੇਗਾ ਇਹ। ਮੰਨ ਲਓ ਤਿੰਨ ਵਿਅਕਤੀ ਖੜੇ ਨੇ, ਤਿੰਨੋਂ ਮਿੱਤਰ ਨੇ, ਦੋ ਮਿੱਤਰ ਆਪਸ ਵਿੱਚ ਗੱਲ ਕਰ ਰਹੇ ਨੇ, ਤੀਜੇ ਦੀ ਗੱਲ ਕਰ ਰਹੇ ਨੇ, ਉਹ ਵੀ ਕੋਲ ਖੜਾ, ਤਾਂ ਉਹ ਕਹਿਣਗੇ ਕਿ ਇਹਨੇ ਕਿਹਾ ਸੀ, ਹੈਨਾ। ਉੱਥੇ ਆਪਾਂ ਵਰਤਾਂਗੇ ਇਹ ਸ਼ਬਦ। ਜੇਕਰ ਉਹ ਤੀਜਾ ਵਿਅਕਤੀ ਜਾਂ ਤੀਜਾ ਮਿੱਤਰ ਉਹਨਾਂ ਦੇ ਕੋਲ ਨਹੀਂ ਹੋਵੇਗਾ, ਉਹ ਕਿਤੇ ਦੂਰ ਹੋਵੇਗਾ, ਤਾਂ ਕਹਿਣਗੇ ਕਿ ਉਹਨੇ ਕਿਹਾ ਸੀ, ਉੱਥੇ ਸ਼ਬਦ ਆ ਜਾਏਗਾ ਉਹ। ਸੋ ਇਹ ਹੈ ਜੀ ਤੀਜਾ ਪੁਰਖ। ਤੀਜੇ ਪੁਰਖ ਨੂੰ ਕਿਹਾ ਜਾਂਦਾ ਜੀ ਅੰਨ੍ਯ ਪੁਰਖ। ਅੰਨ੍ਯ ਭਾਵ ਕੋਈ ਹੋਰ, ਦੋਨਾਂ ਤੋਂ ਬਿਨਾਂ ਕੋਈ ਹੋਰ। ਹੁਣ ਦੇਖੋ ਜੀ, ਇਹ ਆਪਾਂ ਕਰ ਲਿਆ ਪੁਰਖਵਾਚਕ ਪੜਨਾਂਵ। ਦੂਜਾ ਹੈ ਜੀ ਨਿੱਜਵਾਚਕ। ਇਹ ਦੋਨਾਂ ਵਿੱਚ ਤੁਸੀਂ ਕਨਫਿਊਜ਼ ਹੋ ਸਕਦੇ ਹੋ। ਇਹ ਐਗਜ਼ਾਮਪਲ ਜਦੋਂ ਆਪਾਂ ਕਰਾਂਗੇ ਉਦੋਂ ਤੁਸੀਂ ਦੇਖੋਗੇ ਕਿ ਦੋਨਾਂ ਦਾ ਆਪਸ ਵਿੱਚ ਅੰਤਰ ਕੀ ਹੈ। ਦੇਖੋ, ਜਦੋਂ ਤੁਸੀਂ ਇਹਨਾਂ ਦੀ ਪਰਿਭਾਸ਼ਾ ਪੜ੍ਹੋਗੇ ਉਦੋਂ ਤੁਹਾਨੂੰ ਅੰਤਰ ਬਿਲਕੁਲ ਸਾਫ਼ ਦਿਖੇਗਾ। ਜਿਵੇਂ ਉਹ ਪੜਨਾਂਵ ਜੋ ਨਾਮ ਦੇ ਨਾਲ ਆ ਕੇ ਉਸੇ ਨਾਮ ਦੀ ਨਿੱਜਤਾ ਨੂੰ ਪ੍ਰਗਟਾਵੇ। ਦੇਖੋ, ਨਾਮ ਵੀ ਆਵੇ, ਉੱਥੇ ਆਪਾਂ ਨਾਮ ਦੀ ਥਾਂ ਤੇ ਵਰਤਣਾ ਸੀ, ਨਾਮ ਵੀ ਆਵੇ ਤੇ ਨਾਮ ਦੇ ਨਾਲ ਆਵੇ ਜਿਹੜਾ ਅਤੇ ਉਹਦੀ ਨਿੱਜਤਾ ਨੂੰ ਪ੍ਰਗਟਾਵੇ, ਭਾਵ ਜਿਹਦੀ ਗੱਲ ਕਰ ਰਹੇ ਹਾਂ, ਜਿਹੜਾ ਵੀ ਨਾਮ ਆਇਆ ਹੈ ਉਸ ਦੀ ਨਿੱਜਤਾ ਨੂੰ ਜਦੋਂ ਪ੍ਰਗਟਾਉਂਦਾ ਹੈ, ਉਹ ਸ਼ਬਦ ਹੁੰਦਾ ਜੀ ਨਿੱਜਵਾਚਕ ਪੜਨਾਂਵ। ਜਦੋਂ ਆਪਾਂ ਐਗਜ਼ਾਮਪਲ ਕਰਾਂਗੇ ਤੁਹਾਨੂੰ ਹੋਰ ਸਪਸ਼ਟ ਹੋ ਜਾਵੇਗਾ। ਪੰਜਾਬੀ ਭਾਸ਼ਾ ਵਿੱਚ ਸਿਰਫ ਆਪ ਨਿੱਜਵਾਚਕ ਪੜਨਾਂਵ ਹੈ, ਇੱਕੋ ਸ਼ਬਦ ਹੈ ਜੀ ਆਪ, ਧਿਆਨ ਰੱਖਿਓ। ਪਰ ਇਸ ਤੋਂ ਹੀ ਆਪ ਤੋਂ ਬਣ ਗਿਆ ਜੀ ਆਪਣਾ ਜਾਂ ਆਪਣੇ ਆਪ ਜਾਂ ਆਪਸ, ਇਹ ਤਿੰਨ ਸ਼ਬਦ ਹੋਰ ਆਪ ਤੋਂ ਬਣ ਗਏ। ਇਹ ਨਾਲ ਕੁਝ ਹੋਰ ਸ਼ਬਦ ਵੀ ਬਣ ਸਕਦੇ ਨੇ ਆਪ ਤੋਂ। ਖੁਦ ਬਣ ਗਿਆ ਜਿਵੇਂ, ਜਾਂ ਨਿੱਜੀ ਬਣ ਗਿਆ। ਇਹਨਾਂ ਸ਼ਬਦਾਂ ਨੂੰ ਵੀ ਨਿੱਜਵਾਚਕ ਪੜਨਾਂਵ ਵਜੋਂ ਹੀ ਵਰਤ ਲਿਆ ਜਾਂਦਾ ਹੈ। ਇੱਕ ਇੰਪੋਰਟੈਂਟ ਨੋਟ ਆ ਜੀ, ਆਪ ਸ਼ਬਦ ਨਿੱਜਵਾਚਕ ਪੜਨਾਂਵ ਵੀ ਹੋ ਸਕਦਾ ਹੈ ਅਤੇ ਪੁਰਖਵਾਚਕ ਪੜਨਾਂਵ ਵੀ ਹੋ ਸਕਦਾ ਹੈ, ਪਰ ਨਿੱਜਵਾਚਕ ਪੜਨਾਂਵ ਤਿੰਨਾਂ ਪੁਰਖਾਂ ਦੇ ਨਾਲ ਵਰਤਿਆ ਜਾਂਦਾ ਹੈ, ਜਿਵੇਂ ਮੈਂ ਆਪ, ਤੁਸੀਂ ਆਪ, ਉਹ ਆਪ। ਦੇਖਦੇ ਹਾਂ ਉਦਾਹਰਨ ਦੇ ਤੌਰ ਤੇ। ਸੋ ਇਹ ਨਹੀਂ ਹੈ ਕਿ ਆਪਾਂ ਇੱਕ ਸ਼ਬਦ ਯਾਦ ਕਰ ਲਿਆ ਜੀ ਆਪ ਅਤੇ ਇਸ ਤੋਂ ਭਾਵ ਹੋ ਗਿਆ ਕਿ ਆਪ ਸ਼ਬਦ ਹੈ ਜਿਹੜਾ ਇਹ ਨਿੱਜਵਾਚਕ ਆ। ਜੇ ਤੁਸੀਂ ਇਹ ਮੰਨਦੇ ਹੋ ਤਾਂ ਇਹ ਤੁਹਾਡਾ ਗਲਤ ਹੋ ਜਾਵੇਗਾ। ਹੁਣ ਸਮਝਣਾ ਕਿਵੇਂ ਹੈ ਇਸ ਨੂੰ ਆਪਾਂ ਅਗਲੀਆਂ ਉਦਾਹਰਨਾਂ ਦੇ ਵਿੱਚ ਸਮਝਦੇ ਹਾਂ। ਇਹ ਹੈ ਜੀ ਪੁਰਖਵਾਚਕ ਪੜਨਾਂਵ, ਇਹ ਦੋ ਉਦਾਹਰਨਾਂ। ਇਹ ਹਨ ਜੀ ਨਿੱਜਵਾਚਕ ਪੜਨਾਂਵ ਦੀਆਂ ਦੋਨੋਂ ਉਦਾਹਰਨਾਂ। ਪਹਿਲਾ ਵਾਕ ਦੇਖੋ ਜੀ, ਆਪ ਦੇ ਦਰਸ਼ਨ ਬੜੇ ਦੁਰਲੱਭ ਹੋ ਗਏ ਹਨ, ਜਾਂ ਆਪ ਅੱਜ ਕੱਲ੍ਹ ਕੀ ਕਰ ਰਹੇ ਹੋ। ਭਾਵੇਂ ਆਪ ਸ਼ਬਦ ਬਹੁਤ ਘੱਟ ਵਰਤਿਆ ਜਾਂਦਾ, ਉਹਦੀ ਜਗ੍ਹਾ ਤੇ ਆਪਾਂ ਤੁਸੀਂ ਜਾਂ ਤੂੰ ਕੁਝ ਹੋਰ ਸ਼ਬਦ ਲਗਾਉਂਦੇ ਹਾਂ, ਪਰ ਜਦੋਂ ਆਪਾਂ ਰਿਸਪੈਕਟ ਦੇ ਨਾਲ ਗੱਲ ਕਰਦੇ ਹਾਂ ਤਾਂ ਉਦੋਂ ਅਸੀਂ ਆਪ ਸ਼ਬਦ ਵਰਤ ਦਿੰਦੇ ਹਾਂ। ਸੋ ਪੁਰਖਵਾਚਕ ਪੜਨਾਂਵ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਜੀ, ਕੋਈ ਵੀ ਫਸਟ ਪਰਸਨ ਸੈਕੰਡ ਪਰਸਨ ਨਾਲ ਗੱਲ ਕਰ ਰਿਹਾ ਕਿ ਆਪ ਦੇ ਦਰਸ਼ਨ ਬੜੇ ਦੁਰਲੱਭ ਹੋ ਗਏ ਹਨ। ਆਹ ਲੱਗੇ ਜੀ ਨਾਮ ਦੀ ਥਾਂ ਤੇ ਪੜਨਾਂਵ, ਇਹ ਕੀ ਬਣ ਗਿਆ? ਪੁਰਖਵਾਚਕ। ਹੁਣ ਨਿੱਜਵਾਚਕ ਕੀ ਹੈ ਜੀ? ਉਹ ਆਪ ਤੁਹਾਡੇ ਨਾਲ ਗੱਲ ਕਰੇਗਾ। ਦੇਖੋ, ਇਹ ਪਹਿਲਾ ਲੱਗ ਗਿਆ ਜੀ ਉਹ ਕਿਸੇ ਵਿਅਕਤੀ ਦੀ ਗੱਲ ਆ, ਜਿਹੜਾ ਉਹ ਹੈ ਉਹਦਾ ਨਿੱਜਵਾਚਕ ਸ਼ਬਦ ਵਰਤ ਲਿਆ ਜੀ ਆਪ, ਕਿ ਉਹ ਆਪਣੇ ਆਪ ਤੁਹਾਡੇ ਨਾਲ ਗੱਲ ਕਰੇਗਾ।
ਜਾਂ ਉਹਨਾਂ ਨੇ ਆਪਸ ਵਿੱਚ ਸਮਝੌਤਾ ਕਰ ਲਿਆ। ਕਿਹਨਾਂ ਨੇ? ਦੋ ਜਾਂ ਤਿੰਨ ਵਿਅਕਤੀ ਸੀ, ਉਹਨਾਂ ਨੇ ਆਪਸ ਵਿੱਚ ਸਮਝੌਤਾ ਕਰ ਲਿਆ। ਜਿਹੜਾ ਆਪਸ ਸ਼ਬਦ ਹੈ ਇੱਥੇ, ਇਹ ਬਣ ਗਿਆ ਜੀ ਨਿੱਜਵਾਚਕ, ਕਿਉਂਕਿ ਨਿੱਜਤਾ ਨੂੰ ਪ੍ਰਗਟਾ ਰਿਹਾ। ਸੋ ਵਾਕ ਦੇ ਅਨੁਸਾਰ ਤੁਸੀਂ ਇਹ ਦੇਖਣਾ ਹੈ ਕਿ ਕਿੱਥੇ ਪੁਰਖਵਾਚਕ ਲੱਗਿਆ ਹੈ ਅਤੇ ਕਿੱਥੇ ਨਿੱਜਵਾਚਕ ਲੱਗਿਆ ਹੈ। ਜੇਕਰ ਉਹ ਨਾਮ ਤੋਂ ਬਾਅਦ ਨਾਮ ਦੀ ਨਿੱਜਤਾ ਦੱਸੇ ਤਾਂ ਉਹ ਆ ਗਿਆ ਜੀ ਨਿੱਜਵਾਚਕ, ਜੇਕਰ ਨਾਮ ਦੀ ਥਾਂ ਤੇ ਲੱਗੇ ਤਾਂ ਉਹ ਆ ਜਾਏਗਾ ਪੁਰਖਵਾਚਕ ਪੜਨਾਂਵ। ਮੈਨੂੰ ਲੱਗਦਾ ਇੱਥੋਂ ਤੁਹਾਨੂੰ ਵਾਕ ਤੋਂ ਇਹ ਸਪਸ਼ਟ ਹੋ ਗਿਆ ਹੋਵੇਗਾ। ਅੱਗੇ ਹੈ ਜੀ ਨਿਸ਼ਚੈਵਾਚਕ ਪੜਨਾਂਵ। ਨਿਸ਼ਚੈਵਾਚਕ ਤੋਂ ਭਾਵ ਨਿਸ਼ਚਿਤ ਹੋਵੇ ਜਿਹੜਾ, ਜਿਵੇਂ ਜਿਹੜੇ ਸ਼ਬਦ ਦੂਰ ਜਾਂ ਨੇੜੇ ਦਿਸਦੀ ਕਿਸੇ ਚੀਜ਼ ਵੱਲ ਇਸ਼ਾਰਾ ਕਰਕੇ ਉਹਨਾਂ ਦੇ ਨਾਂ ਦੀ ਥਾਂ ਵਰਤੇ ਗਏ ਹੋਣ, ਉਹਨਾਂ ਸ਼ਬਦਾਂ ਨੂੰ ਨਿਸ਼ਚੈਵਾਚਕ ਨਾਂ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਉਹ ਕਿਸੇ ਪਾਰਟਿਕੂਲਰ ਇੱਕ ਵਿਅਕਤੀ ਵੱਲ ਇਸ਼ਾਰਾ ਹੈ, ਉਹ ਬਹੁਤ ਚਲਾਕ ਹੈ। ਕਿਸੇ ਇੱਕ ਨੂੰ ਕਹਿ ਰਿਹਾ ਜੀ, ਜਿਹੜਾ ਸਾਹਮਣੇ ਖੜਾ ਵਿਅਕਤੀ ਹੈ ਉਹਦੇ ਵੱਲ ਇਸ਼ਾਰਾ ਕਰਕੇ ਕਿ ਉਹ ਬਹੁਤ ਚਲਾਕ ਹੈ। ਸੋ ਨਿਸ਼ਚਿਤ ਹੈ ਜੀ ਇਹ, ਹੈ ਨਾ? ਜਦੋਂ ਨਿਸ਼ਚਿਤ ਹੋਵੇ ਉਦੋਂ ਬਣ ਜਾਂਦਾ ਜੀ ਉਹ ਨਿਸ਼ਚੈਵਾਚਕ ਪੜਨਾਂਵ। ਅਗਲਾ ਪੜਨਾਂਵ ਅਨਿਸ਼ਚੈਵਾਚਕ। ਅਨਿਸ਼ਚਿਤ ਹੈ ਜੀ, ਨਿਸ਼ਚਿਤ ਨਹੀਂ। ਜਿਵੇਂ ਉੱਥੇ ਨਿਸ਼ਚਿਤ ਸੀ ਕਿ ਹਾਂ ਇਹੀ ਹੋਵੇਗਾ, ਇੱਥੇ ਅਨਿਸ਼ਚਿਤ ਹੈ। ਇਹ ਕੀ ਹੈ ਜੀ? ਨਾਮ ਸ਼ਬਦ ਦੀ ਥਾਂ ਵਰਤੇ ਜਾਣ ਵਾਲੇ ਜਿਹੜੇ ਪੜਨਾਂਵ ਸ਼ਬਦ ਤੋਂ ਕਿਸੇ ਵਿਅਕਤੀ, ਜੀਵ, ਵਸਤੂ, ਸਥਾਨ ਆਦਿ ਦਾ ਸਪਸ਼ਟ ਜਾਂ ਨਿਸ਼ਚਿਤ ਗਿਆਨ ਨਾ ਹੋਵੇ। ਨਿਸ਼ਚਿਤ ਗਿਆਨ ਨਹੀਂ ਹੁੰਦਾ ਸਾਨੂੰ ਉਸ ਤੋਂ, ਸਗੋਂ ਅਸਪਸ਼ਟ ਅਤੇ ਅਨਿਸ਼ਚਿਤ ਸੰਕੇਤ ਜਿਹਾ ਹੋਵੇ, ਉਸ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਕਿਹੜੇ ਕਿਹੜੇ ਸ਼ਬਦ ਨੇ ਜੀ? ਕਈ ਸ਼ਬਦ। ਕਈ ਸ਼ਬਦ ਤੋਂ ਕੀ ਹੋ ਸਕਦਾ ਜੀ? ਦੋ ਵੀ ਹੋ ਸਕਦੇ ਨੇ ਉਹ, ਸੱਤ ਵੀ ਹੋ ਸਕਦੇ ਨੇ, ਹਜ਼ਾਰ ਵੀ ਹੋ ਸਕਦੇ ਨੇ। ਕੁਝ ਸ਼ਬਦ, ਕੋਈ ਸ਼ਬਦ, ਹੋਰ ਸ਼ਬਦ ਜਾਂ ਕੁਝ ਕੁਝ ਹੋਰ, ਹੈ ਨਾ? ਇਕੱਠਾ ਸ਼ਬਦ ਹੈ ਕੁਝ ਹੋਰ, ਅਨੇਕ ਜਾਂ ਬਹੁਤੇ ਜਾਂ ਵਿਰਲੇ, ਇਹ ਸ਼ਬਦ ਸਾਰੇ ਵਰਤੇ ਜਾਂਦੇ ਨੇ ਜੀ ਅਨਿਸ਼ਚੈਵਾਚਕ ਪੜਨਾਵਾਂ ਦੇ ਲਈ। ਮੈਨੂੰ ਲੱਗਦਾ ਉਦਾਹਰਨ ਚਲੋ ਦੇ ਦਿੰਦੇ ਹਾਂ। ਕਈ ਸਾਲ ਹੋ ਗਏ ਮੈਨੂੰ ਉਸ ਨੂੰ ਮਿਲੇ ਨੂੰ। ਸੋ ਹੁਣ ਕਈ ਸਾਲ ਹੋ ਗਏ, ਕਿੰਨੇ ਸਾਲ ਹੋ ਗਏ ਕੁਝ ਨਹੀਂ ਪਤਾ, 5 ਸਾਲ ਹੋ ਗਏ, 7 ਸਾਲ ਹੋ ਗਏ, 10 ਸਾਲ ਹੋ ਗਏ, ਨਿਸ਼ਚਿਤ ਨਹੀਂ ਹੈਗੇ। ਜੇ ਮੈਂ ਪਾਰਟਿਕੂਲਰ ਕਹਾਂ ਕਿ 5 ਸਾਲ ਹੋ ਗਏ ਮੈਨੂੰ ਉਸ ਨੂੰ ਮਿਲੇ ਨੂੰ, ਤਾਂ 5 ਸਾਲ ਤਾਂ ਨਿਸ਼ਚਿਤ ਹੋ ਗਏ, ਹੈ ਨਾ? ਇੱਥੇ ਆ ਗਏ ਜੀ ਕਈ ਸਾਲ ਹੋ ਗਏ। ਸੋ ਕਈ ਸ਼ਬਦ ਜਿਹੜਾ ਵਰਤਿਆ ਗਿਆ ਅਨਿਸ਼ਚੈਵਾਚਕ ਪੜਨਾਵਾਂ ਦੇ ਲਈ ਵਰਤਿਆ ਗਿਆ। ਸੋ ਇਹਨਾਂ ਨਾਲ ਵੀ ਤੁਸੀਂ ਐਗਜ਼ਾਮਪਲਸ ਆਪਣੀਆਂ ਆਪ ਲਗਾ ਕੇ ਚੈੱਕ ਕਰ ਸਕਦੇ ਹੋ, ਤੁਹਾਨੂੰ ਪਤਾ ਲੱਗੇਗਾ ਕਿ ਉੱਥੇ ਨਿਸ਼ਚਿਤ ਕੋਈ ਵੀ ਵਸਤੂ ਜਾਂ ਸਥਾਨ ਜਾਂ ਜੀਵ ਜਾਂ ਵਿਅਕਤੀ ਨਹੀਂ ਹੈ, ਬਲਕਿ ਉੱਥੇ ਅਨਿਸ਼ਚਿਤ ਗੱਲਬਾਤ ਹੋ ਰਹੀ ਹੈ। ਸੰਬੰਧਵਾਚਕ ਅੱਜ ਦਾ ਸੰਬੰਧ, ਇਹਦੇ ਜਿਹੜਾ ਸ਼ਬਦ ਹੈ ਇਸ ਤੋਂ ਸਪਸ਼ਟ ਹੈ ਕਿ ਕਿਸੇ ਨਾ ਕਿਸੇ ਦੀ ਸੰਬੰਧ ਦੀ ਗੱਲ ਕਰ ਰਿਹਾ ਹੋਵੇਗਾ। ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਦੋ ਵਾਕਾਂ ਵਿੱਚ ਸੰਬੰਧ ਜੋੜੇ।
ਦੋ ਵਾਕਾਂ ਵਿੱਚ ਜੋੜਨਾ ਜੀ ਸੰਬੰਧ, ਹੈ ਨਾ? ਇਹ ਗੱਲ ਨੂੰ ਧਿਆਨ ਵਿੱਚ ਰੱਖਿਓ, ਨਹੀਂ ਤੁਸੀਂ ਇਹਦੇ ਵਿੱਚ ਅਤੇ ਨਿੱਜਵਾਚੀ ਜਿਹੜੇ ਸ਼ਬਦ ਸੀ, ਆਪਣੇ ਪੜਨਾਂਵ ਸੀ, ਇਹ ਦੋਨਾਂ ਵਿੱਚ ਤੁਸੀਂ ਇੱਥੇ ਵੀ ਤੁਹਾਡੇ ਹੋ ਸਕਦਾ ਥੋੜ੍ਹੀ ਬਹੁਤ ਕਨਫਿਊਜ਼ਨ ਪੈਦਾ ਹੋ ਜਾਵੇ। ਉਸ ਨੂੰ ਸੰਬੰਧਵਾਚਕ ਨਾਮ ਪੜਨਾਂਵ ਕਿਹਾ ਜਾਂਦਾ ਜੀ। ਕਈ ਵਾਰ ਇਸ ਦੀ ਵਰਤੋਂ ਸੰਯੁਕਤ ਰੂਪ ਵਿੱਚ ਕੀਤੀ ਜਾਂਦੀ ਹੈ, ਜਿਵੇਂ ਜਿਸ ਕਿਸੇ। ਦੇਖੋ, ਜਿਸ ਵੱਖਰਿਆ, ਕਿਸੇ ਵੱਖਰਿਆ, ਇਹ ਦੋਨਾਂ ਦੀ ਇਕੱਠੀ ਵਰਤੋਂ ਹੋਵੇਗੀ। ਜਿਹੜਾ ਕੋਈ, ਇਹਨਾਂ ਦੋਨਾਂ ਦੀ ਵਰਤੋਂ ਇਕੱਠੀ ਕਈ ਵਾਰ ਕਰ ਲਈ ਜਾਂਦੀ ਆ। ਅਤੇ ਜੋ, ਸੋ ਅਤੇ ਜਿਹੜਾ ਆਦਿ, ਇਹ ਸ਼ਬਦ ਵਰਤੇ ਜਾਂਦੇ ਨੇ ਜੀ ਸੰਬੰਧਵਾਚਕ ਪੜਨਾਂਵ ਦੇ ਲਈ। ਜਿਵੇਂ ਉਦਾਹਰਨ ਹੈ ਜੀ ਇੱਕ, ਜੋ ਕਰੇਗਾ ਸੋ ਭਰੇਗਾ। ਜਿਹੜਾ ਕਰੇਗਾ ਉਹਦਾ ਸੰਬੰਧ ਹੈ ਜੀ ਸੋ ਦੇ ਨਾਲ, ਜੋ ਕਰੇਗਾ ਉਹੀ ਭਰੇਗਾ। ਹੁਣ ਨਿੱਜਵਾਚਕ ਕੀ ਸੀ? ਉੱਥੇ ਨਾਮ ਦੇ ਨਾਲ ਜਿਹੜਾ ਉਹਦੀ ਨਿੱਜਤਾ ਦੱਸਣ ਦੇ ਲਈ ਨਾਲ ਪੜਨਾਂਵ ਲੱਗਿਆ ਹੋਇਆ ਸੀ। ਇੱਥੇ ਕੀ ਹੈ? ਇੱਥੇ ਉਹਨਾਂ ਦਾ ਆਪਸ ਵਿੱਚ ਸੰਬੰਧ ਹੈ, ਜਿਹੜਾ ਕਰੇਗਾ ਉਹੀ ਭਰੇਗਾ। ਅਗਲਾ ਹੈ ਜੀ ਆਪਣਾ ਪ੍ਰਸ਼ਨਵਾਚਕ ਪੜਨਾਂਵ। ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਉਸ ਰਾਹੀਂ ਕੋਈ ਪ੍ਰਸ਼ਨ ਵੀ ਪੁੱਛਿਆ ਜਾਵੇ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਕੌਣ, ਕੀ, ਕਿਹੜਾ, ਕਿਹਨੂੰ। ਜਿਵੇਂ ਜਮਾਤ ਵਿੱਚ ਕੌਣ ਰੌਲਾ ਪਾ ਰਿਹਾ ਸੀ? ਕਿਸੇ ਬਾਰੇ ਪੁੱਛਿਆ ਗਿਆ ਜੀ, ਕੌਣ ਪਾ ਰਿਹਾ ਸੀ ਉਹ ਰੌਲਾ? ਇਹ ਹੈ ਜੀ ਪ੍ਰਸ਼ਨਵਾਚਕ ਪੜਨਾਂਵ। ਇਹਦੀ ਜਗ੍ਹਾ ਤੇ ਕੀ ਵੀ ਹੋ ਸਕਦਾ ਅਤੇ ਕਿਹੜਾ ਜਾਂ ਕਿਹਨੂੰ ਸ਼ਬਦ ਵੀ ਵਰਤਿਆ ਜਾ ਸਕਦਾ। ਵਰਤਣਾ ਕਿਹਦੀ ਜਗ੍ਹਾ ਤੇ ਜੀ? ਨਾਮ ਸ਼ਬਦ ਦੀ ਥਾਂ ਤੇ। ਚਲੋ, ਇਹ ਆਪਣਾ ਸੀ ਜੀ 6 ਜਿਹੜੇ ਪੜਨਾਂਵ ਦੀਆਂ ਕਿਸਮਾਂ ਸਨ 6, ਤੇ ਮੈਨੂੰ ਲੱਗਦਾ ਕਿ ਹੋਪਫੁਲੀ ਸਭ ਨੂੰ ਸਪਸ਼ਟ ਹੋ ਗਿਆ ਹੋਵੇਗਾ।